PB today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਗੁਰਦੁਆਰਾ ਪੰਜ ਤੀਰਥ ਸਾਹਿਬ ਲੜੋਆ ਵਿਖੇ ਬੈਠੇ ਹਾਂ। ਇੱਥੇ ਸਾਡੇ ਨਾਲ ਮੌਜੂਦ ਨੇ ਆਪਣੇ ਆਪ ਵਿੱਚ ਇੱਕ ਪੂਰੀ ਤਰ੍ਹਾਂ ਸੰਪੂਰਨ ਕਲਾਕਾਰੀ ਦੇ ਯੋਗ ਜੇ ਕਹਿ ਸਕਦੇ ਹਾਂ ਆਪਾਂ, ਬਾਬਾ ਗੁਲਾਬ ਸਿੰਘ ਜੀ। ਬਾਬਾ ਜੀ, ਤੁਹਾਡਾ ਇੱਥੇ ਪਹੁੰਚਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਤੁਹਾਡਾ ਬੜਾ ਸਵਾਗਤ ਹੈ, ਕਿਉਂਕਿ ਮੇਰਾ ਪਿੰਡ ਵੀ ਇਹੀ ਹੈ। ਸੋ ਅਸੀਂ ਇੱਕ ਅੱਜ ਤੁਹਾਨੂੰ ਕੋਈ ਕੁਐਸਚਨ ਨਹੀਂ ਕਰਨਾ, ਕੋਈ ਪ੍ਰਸ਼ਨ ਨਹੀਂ ਕਰਨਾ, ਸਿਰਫ ਅਸੀਂ ਅੱਜ ਬਾਬਾ ਨਾਨਕ ਜੀ ਦੇ ਪ੍ਰਕਾਸ਼ ਪੁਰਬ ਤੇ ਤੁਹਾਤੋਂ ਕੁਝ ਅਸੀਂ ਸੰਗਤ ਨੂੰ ਅਪੀਲ, ਬੇਨਤੀ, ਕੁਝ ਸਮਾਜ ਲਈ, ਸੇਧ ਲਈ ਕੁਝ ਉਹ ਬੇਨਤੀ ਚਾਹੁੰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਨੇ ਬਹੁਤ ਕਿਰਪਾ ਕੀਤੀ ਆ। ਪ੍ਰਕਾਸ਼ ਪੁਰਬ ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ ਦੇ ਮਹਾਂਵਾਕਾਂ ਅਨੁਸਾਰ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਇਸ ਮਾਤਲੋਕ ਦੀ ਧਰਤੀ ਤੇ ਆਉਣਾ, ਸਾਡੇ ਵਰਗੇ ਕਲਯੁਗੀ ਜੀਵਾਂ ਦੇ ਉਧਾਰ ਵਾਸਤੇ ਮਹਾਰਾਜ ਸਾਹਿਬ ਇਸ ਧਰਤੀ ਤੇ ਆਏ ਆ। ਸੋ ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪ੍ਰਕਾਸ਼ ਪੁਰਬ ਅਸੀਂ ਅਖੰਡ ਪਾਠ ਸਾਹਿਬ ਕਰਾ ਕੇ, ਲੰਗਰ ਲਾ ਕੇ, ਦੀਵਾਨ ਸਜਾ ਕੇ ਮਨਾਉਂਦੇ ਆ ਮਹਾਰਾਜ ਸਾਹਿਬ ਦਾ ਪ੍ਰਕਾਸ਼ ਪੁਰਬ, ਉੱਥੇ ਸਾਨੂੰ ਸਾਰਿਆਂ ਨੂੰ ਯਤਨ ਇਹ ਕਰਨਾ ਚਾਹੀਦਾ ਵੀ ਸੱਚੇ ਪਾਤਸ਼ਾਹ ਜੀ ਦੀ ਜਿਹੜੀ ਵਿਚਾਰਧਾਰਾ ਹੈ, ਉਹ ਅਸੀਂ ਆਪਣੇ ਹਿਰਦਿਆਂ ਦੇ ਵਿੱਚ ਉਤਾਰੀਏ। ਜਿੱਦਾਂ ਦੇਖੋ, ਆਪਾਂ ਰੋਜ਼ ਪੜ੍ਹਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਮਹਾਰਾਜ ਸਾਹਿਬ ਨੇ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਸ ਬ੍ਰਹਿਮੰਡ ਤੇ ਸਾਨੂੰ ਸਿੱਖਾਂ ਨੂੰ, ਜਿਹੜੇ ਸਿੱਖ ਨੇ ਆਪਣੇ ਆਪ 'ਚ, ਤੇ ਉਹਨਾਂ ਨੂੰ ਇੱਥੇ ਮਾਤਲੋਕ ਦੀ ਧਰਤੀ ਤੇ ਜਨਮ ਦਿੱਤਾ, ਅਨਾਜ ਦਿੱਤਾ, ਧੁੱਪ ਦਿੱਤੀ, ਗਰਮੀ ਦਿੱਤੀ, ਹਰ ਤਰ੍ਹਾਂ ਦਾ ਮੌਸਮ ਦਿੱਤਾ, ਬ੍ਰਹਿਮੰਡ ਵਿੱਚ ਸਾਨੂੰ ਸਾਰਿਆਂ ਨੂੰ ਰਹਿਣਾ ਬਖਸ਼ਿਆ, ਹਨਾ। ਤੇ ਆਪਾਂ ਉਹਦੇ ਉਲਟ ਵਿੱਚ ਕੀ ਕਰ ਰਹੇ ਹਾਂ ਵੀ ਜਦੋਂ ਮਹਾਰਾਜ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹੁੰਦਾ, ਹਨਾ, ਗੁਰੂ ਸਾਹਿਬ ਤਾਂ ਸਾਨੂੰ ਸੋਹਣੀ ਹਵਾ ਦੇ ਰਹੇ, ਸੋਹਣੀ ਧੁੱਪ ਦੇ ਰਹੇ ਆ, ਅਨਾਜ ਦੇ ਰਹੇ ਆ, ਤੇ ਸਾਡੇ ਵਰਗੇ ਲੋਕ ਨੇ ਜਿਹੜੇ ਉਹ ਉਦਣ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਆਉਣ ਦੀ ਖੁਸ਼ੀ ਵਿੱਚ ਉਹਨਾਂ ਨੂੰ ਪ੍ਰਦੂਸ਼ਣ ਦੇ ਰਹੇ ਆ।
ਕਿਆ ਬਾਤ।
ਤੇ ਇਸ ਸ੍ਰਿਸ਼ਟੀ ਨੂੰ ਗੰਧਲੀ ਕਰ ਰਹੇ ਆ, ਹਨਾ। ਪਟਾਕੇ ਵਜਾ ਕੇ ਜਾਂ ਆਤਿਸ਼ਬਾਜ਼ੀਆਂ ਚਲਾ ਕੇ ਮੇਰੇ ਹਿਸਾਬ ਨਾਲ ਤਾਂ ਨਹੀਂ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਖੁਸ਼ ਹੁੰਦੇ ਹੋਣੇ, ਕਿਉਂਕਿ ਉਹਨਾਂ ਦੀ ਸ੍ਰਿਸ਼ਟੀ ਨੂੰ ਅਸੀਂ ਗੰਧਲੀ ਕਰਨ ਲੱਗੇ ਹੋਏ ਹਾਂ, ਜਿੱਥੇ ਕਿ ਆਪ ਰਹਿਣਾ ਅਸੀਂ ਸਾਰਿਆਂ ਨੇ। ਤੇ ਕਿੰਨੀਆਂ, ਤੁਹਾਨੂੰ ਪਤਾ ਕਿੰਨੇ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਰਹੀਆਂ, ਗਲਿਆਂ ਦੀਆਂ ਇਨਫੈਕਸ਼ਨਾਂ ਹੋ ਰਹੀਆਂ। ਸੋ ਸਾਨੂੰ ਸਾਰਿਆਂ ਨੂੰ ਵਾਤਾਵਰਨ ਨੂੰ ਸੰਭਾਲ ਕੇ ਰੱਖਣਾ ਚਾਹੀਦਾ। ਤੇ ਇਹ ਪੂਰੀ ਸ੍ਰਿਸ਼ਟੀ, ਪੂਰਾ ਬ੍ਰਹਿਮੰਡ ਇੱਕ ਘਰ ਆ ਸਾਡਾ। ਤੇ ਅਸੀਂ ਆਪਦੇ ਆਪ ਨੂੰ ਸੁਧਾਰੀਏ, ਸਮਾਜ ਆਪਦੇ ਆਪ ਸੁਧਰ ਜੂਗਾ। ਤੇ ਆਪਣੇ ਆਪ ਤੋਂ ਅਸੀਂ ਸ਼ੁਰੂ ਕਰੀਏ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਮਿਹਰ ਕਰਨ। ਅੱਜ ਇੱਥੇ ਗੁਰਦੁਆਰਾ ਪੰਜ ਤੀਰਥੀ ਸਾਹਿਬ ਦੀ ਧਰਤੀ ਤੇ ਨਵਾਂ ਸ਼੍ਰੀ ਦਰਬਾਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਨਵਾਂ ਦੀਵਾਨ ਹਾਲ ਬਣਿਆ ਇੱਥੇ। ਸੋ ਸਾਰੇ ਇਲਾਕੇ ਦੀਆਂ ਸੰਗਤਾਂ ਦੇ ਚਰਨਾਂ 'ਚ ਵੀ ਦਾਸ ਇਹ ਬੇਨਤੀ ਕਰਦਾ, ਜਿੱਦਾਂ ਸਾਦੇ ਢੰਗ ਨਾਲ ਭੋਗ ਪਾਈਏ ਤੇ ਸਾਦੇ ਢੰਗ ਨਾਲ ਆਪਾਂ ਵਿਆਹ ਕਰੀਏ ਤੇ ਲੋੜਵੰਦ ਪਰਿਵਾਰ ਨੇ ਜਿਹੜੇ ਉਹ ਇੱਥੇ ਆ ਕੇ ਲਾਹਾ ਲੈ ਸਕਣ। ਸੋ ਇਹਨਾਂ ਨੇ ਬਹੁਤ ਸੋਹਣਾ ਇੱਕ ਦੀਵਾਨ ਹਾਲ ਬਣਾਇਆ, ਜਿੱਥੇ 700-800 ਬੰਦੇ ਦੀ ਗੈਦਰਿੰਗ ਜਿਹੜੀ ਆ ਇੱਥੇ ਕੀਤੀ ਗਈ ਆ। ਸੋ ਅੱਜ ਉਸ ਦੀਵਾਨ ਹਾਲ ਦਾ ਵੀ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਵੀ ਮਹਾਨ ਗੁਰਮਤਿ ਸਮਾਗਮ ਇੱਥੇ ਰੱਖਿਆ ਗਿਆ। ਸੋ ਦਾਸ ਹਾਜ਼ਰੀ ਭਰਨ ਵਾਸਤੇ ਆਇਆ, ਤੁਸੀਂ ਆਏ ਹੋ, ਤੁਹਾਡੀ ਸਾਰੀ ਟੀਮ ਦਾ, ਸਾਰੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਸੋ ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਆ, ਇਸ ਕਾਰਜ ਦੀ ਬਹੁਤ ਸ਼ਲਾਘਾ ਕਰਦੇ ਹਾਂ ਅਸੀਂ। ਕਮੇਟੀ ਨੇ ਬੜਾ ਸੋਹਣਾ ਉਦਮ ਕੀਤਾ, ਪੰਜ ਤੀਰਥੀ ਸਾਹਿਬ ਦੀ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੇ। ਸੋ ਬੇਨਤੀ ਇਹ ਆ ਵੀ ਵੱਧ ਚੜ੍ਹ ਕੇ ਜਿੰਨੇ ਵੀ ਪਿੰਡਾਂ ਵਿੱਚ, ਨਗਰਾਂ ਵਿੱਚ ਵਿਆਹ ਆਨੰਦ ਕਾਰਜ ਹੁੰਦੇ ਆ, ਇੱਕ ਤਾਂ ਤੁਸੀਂ ਜਿਹੜੇ ਇੱਥੇ ਪੈਲਸਾਂ 'ਚ ਜਿਹੜਾ ਆਪਾਂ ਮਾਇਆ ਦਿੰਦੇ ਆ, ਚਲੋ ਉਹਨਾਂ ਦੇ ਵੀ ਕਾਰ ਵਿਹਾਰ ਨੇ ਆਪਣੇ, ਪਰ ਇੱਥੇ ਜਿਹੜੇ ਤੁਹਾਡੇ ਪੈਸੇ ਆਉਣਗੇ ਉਹ ਗੁਰੂ ਕੀ ਸੇਵਾ 'ਚ ਲੱਗਣਗੇ, ਗੁਰੂ ਕੀਆਂ ਇਮਾਰਤਾਂ ਵਾਸਤੇ ਲੱਗਣਗੇ। ਸੋ ਦੂਸਰੀ ਗੱਲ ਇਹ ਆ ਵੀ ਇਹਨਾਂ ਦਾ ਕੋਈ ਬਹੁਤਾ ਵੱਡਾ ਬਜਟ ਵੀ ਨਹੀਂ ਹੈਗਾ, 25, 26, 30 ਹਜ਼ਾਰ ਰੁਪਏ 'ਚ ਇਹ ਸੈਟਿੰਗ ਸਾਰੀ ਦੇ ਦਿੰਦੇ ਆ। ਸੋ ਇਲਾਕੇ ਦੀਆਂ ਸੰਗਤਾਂ ਵਾਸਤੇ ਬਹੁਤ ਖੁਸ਼ੀ ਦੀ ਗੱਲ ਆ। ਕਮੇਟੀ ਨੇ ਕਿ ਇਹਨਾਂ ਨੂੰ ਦੀਵਾਨ ਹਾਲ ਦੇ ਰੂਪ ਵਿੱਚ ਕਹਿ ਲਓ, ਉਹਨੂੰ ਤੁਸੀਂ ਹਾਲ ਦੇ ਰੂਪ ਵਿੱਚ ਕਹਿ ਲਓ, ਬੜਾ ਸੋਹਣਾ ਇਹਨਾਂ ਨੇ ਦਰਬਾਰ ਸਜਾਇਆ ਹੈ। ਸਤਿਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਮਿਹਰ ਕਰਨ ਇਸ ਕਮੇਟੀ ਤੋਂ, ਇੱਥੇ ਸਾਰੇ ਸੇਵਾਦਾਰਾਂ ਤੋਂ, ਇਸੇ ਤਰ੍ਹਾਂ ਮਹਾਰਾਜ ਸਾਹਿਬ ਸੇਵਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ।